ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਨਵੇਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ ਤੁਹਾਡੇ ਸਾਹਮਣੇ ਰੂਬਰੂ ਹੋਏ ਆ ਵੈਦ ਬਲਵੀਰ ਸਿੰਘ ਜੀ, ਦੇਸੀ ਵੈਦ ਹੈ, ਜਿਹੜੇ ਆਪਣੇ ਨਾਲ ਮੌਜੂਦ ਨੇ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਤੇ ਕੁਝ ਬਿਮਾਰੀਆਂ ਬਾਰੇ ਤੇ ਦੇਸੀ ਦਵਾਈਆਂ ਬਾਰੇ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਜੀ। ਵੈਦ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਅੱਛਾ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੈਂ ਬਲਵੀਰ ਸਿੰਘ ਹੈ ਸਰ।
ਬਲਵੀਰ ਸਿੰਘ। ਪਿੰਡ ਜੀ?
ਪਿੰਡ ਝਨੀਰ ਜੀ।
ਝਨੀਰ।
ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹਾ। ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਇੱਕ।
99154 10995 ਜੀ।
ਠੀਕ ਹੈ ਜੀ। ਤੇ ਵੈਦ ਜੀ, ਆਪਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਮੁੱਖ ਇਲਾਜ ਕਰਦੇ ਹਾਂ ਤੇ ਤੁਸੀਂ ਮਤਲਬ ਕਿੰਨੀਆਂ ਕੁੱਲ ਬਿਮਾਰੀਆਂ ਦਾ ਇਲਾਜ ਕਰਦੇ ਹੋ? ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਆਪਣੇ ਕੋਲ?
ਡਾਕਟਰ ਸਾਹਿਬ, ਮੇਨ ਪੇਟ ਤੇ ਹੈ।
ਜੀ।
ਪੇਟ ਵਾਸਤੇ ਆਪਾਂ ਚੂਰਨ ਬਣਾਉਣੇ ਆ।
ਠੀਕ ਹੈ ਜੀ।
ਪੇਟ ਜਿਹੜੀ ਗੈਸ ਬਣਦੀ ਹੈ, ਤੇਜ਼ਾਬ ਬਣਦਾ ਹੈ, ਸੋਜਸ਼ ਅੰਦਰ,
ਜੀ। ਜੀ। ਜੀ।
ਤੇ ਪੇਟ ਸਾਫ਼ ਨਹੀਂ ਹੁੰਦਾ, ਕਬਜ਼ ਰਹਿੰਦੀ ਹੈ।
ਠੀਕ ਹੈ ਜੀ।
ਇਹ ਪੇਟ ਦੇ ਰੋਗਾਂ ਤੇ ਵਧੀਆ ਚੂਰਨ ਆਪਣਾ ਕੰਮ ਕਰਦਾ ਜੀ।
ਅੱਛਾ ਜੀ। ਮਤਲਬ ਤੁਸੀਂ ਮੇਨ ਤੁਹਾਡਾ ਚੂਰਨ ਵੀ ਹੈ ਤੇ ਪੇਟ ਦੇ ਰੋਗਾਂ ਦੀ ਦਵਾਈ ਤੇ ਬਵਾਸੀਰ ਤੇ ਵੀ?
ਹਾਂਜੀ। ਹਾਂਜੀ ਹਾਂਜੀ। ਬਵਾਸੀਰ ਤੇ ਵੀ।
ਬਵਾਸੀਰ ਦੀ ਵੀ ਮੁੱਖ ਦਵਾਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੋਈ?
ਹੋਰ ਹੈਗੀ ਜੀ ਆਪਣਾ ਲਕੋਰੀਏ ਦੀ,
ਅੱਛਾ ਜੀ, ਠੀਕ ਹੈ ਜੀ।
ਸ਼ੂਗਰ ਦੀ।
ਸ਼ੂਗਰ ਦੀ।
ਹਾਂਜੀ, ਜੋੜਾਂ ਦੇ ਦਰਦਾਂ ਦੀ ਵੀ ਹੈ।
ਇਹ ਦਵਾਈਆਂ ਤੁਸੀਂ ਆਪ ਹੀ ਤਿਆਰ ਕਰਦੇ ਹੋ ਜੀ?
ਹਾਂਜੀ। ਡਾਕਟਰ ਸਾਹਿਬ, ਆਪਣੇ ਕੋਲੇ ਪੇਟ ਗੈਸ ਦੀ ਹੋ ਗਈ, ਪੇਟ ਦੀ ਪ੍ਰੋਬਲਮ ਦੀਆਂ ਹੋ ਗਈਆਂ, ਬਵਾਸੀਰ ਦੀਆਂ ਹੋ ਗਈਆਂ।
ਜੀ। ਜੀ। ਠੀਕ ਹੈ ਜੀ।
ਬਵਾਸੀਰ ਹੈ ਜਿਹੜੀ, ਇਹ ਚਾਰ ਕਿਸਮ ਦੀ ਹੈ।
ਅੱਛਾ ਜੀ।
ਇੱਕ ਖੂਨੀ ਹੈ, ਖੂਨ ਪੈਣਾ।
ਠੀਕ ਹੈ ਜੀ।
ਇੱਕ ਬਾਦੀ ਤੋਂ ਹੈ।
ਠੀਕ ਹੈ ਜੀ।
ਤੇ ਇੱਕ ਮੱਸੇ ਹੋ ਜਾਂਦੇ ਆ।
ਜੀ।
ਇੱਕ ਅੰਦਰ ਜ਼ਖਮ ਹੋ ਜਾਂਦੇ ਆ, ਜਿਹਦੇ ਕਰਕੇ ਪੇਸ਼ੈਂਟ ਨੂੰ ਬਹੁਤ ਤਕਲੀਫ ਆਉਂਦੀ ਹੈ।
ਅੱਛਾ ਜੀ। ਤਕਲੀਫ ਹੁੰਦੀ। ਇਹ ਬਵਾਸੀਰ ਹੋਣ ਦਾ ਮੁੱਖ ਕਾਰਨ ਕੀ ਹੈ ਜੀ?
ਇਹ ਜ਼ਿਆਦਾ ਪੇਟ ਕਬਜ਼ ਹੋਣ ਕਰਕੇ।
ਅੱਛਾ ਜੀ, ਜਦੋਂ ਪੇਟ ਕਬਜ਼ ਰਹੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਪੇਟ ਨਾ ਸਾਫ਼ ਹੋਣਾ, ਇਸ ਕਰਕੇ ਜ਼ਿਆਦਾ ਕਬਜ਼ ਹੁੰਦੀ ਹੈ।
ਠੀਕ ਹੈ ਜੀ। ਆਪਾਂ ਨੂੰ ਕਿਹੜੀਆਂ ਕਿਹੜੇ ਮਤਲਬ ਕਾਰਨਾਂ ਦਾ ਤੇ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਵੀ ਇਹ ਕਬਜ਼ ਨਾ ਹੋਵੇ?
ਕਬਜ਼ ਤੋਂ ਜੀ ਗਰਮ ਚੀਜ਼ਾਂ ਦਾ ਪਰਹੇਜ਼ ਹੋਣਾ ਚਾਹੀਦਾ।
ਠੀਕ ਹੈ ਜੀ।
ਲਾਲ ਮਿਰਚ ਹੈ ਘੱਟ ਲਓ।
ਜੀ।
ਤੇ ਜਿਵੇਂ ਅੱਜ ਕੱਲ੍ਹ ਸਿਆਲ ਦੇ ਵਿੱਚ ਮੂਲੀ ਹੈ, ਮੂਲੀ ਦਾ ਸੇਵਨ ਕਰਨਾ ਜ਼ਿਆਦਾ ਜ਼ਰੂਰੀ ਹੈ।
ਜੀ। ਠੀਕ ਹੈ ਜੀ।
ਹੋਰ ਮਤਲਬ ਗਰਮ ਚੀਜ਼ਾਂ ਜਿਹੜੀਆਂ, ਜਿਵੇਂ ਗਰਮ ਮਸਾਲੇ ਹੋ ਗਏ, ਤਲੀਆਂ ਚੀਜ਼ਾਂ ਹੋ ਗਈਆਂ, ਇਹਨਾਂ ਥੋੜ੍ਹਾ ਪਰਹੇਜ਼ ਹੋਣਾ ਚਾਹੀਦਾ।
ਜੀ। ਅੱਛਾ ਜੀ।
ਹਲਕਾ ਭੋਜਨ ਲੈਣਾ ਚਾਹੀਦਾ।
ਠੀਕ ਹੈ ਜੀ। ਤੇ ਬਵਾਸੀਰ ਦੀ ਦਵਾਈ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ।
ਕਿੰਨਾ ਕੁ ਟਾਈਮ ਡਾਕਟਰ ਸਾਹਿਬ ਇਹ ਖਾਣੀ ਪੈਂਦੀ ਹੈ ਜੀ ਦਵਾਈ?
ਇਹ ਪੇਸ਼ੈਂਟ 'ਤੇ ਨਿਰਭਰ ਹੈ ਜੀ, 2 ਹਫ਼ਤੇ 'ਚ ਵੀ ਠੀਕ ਹੋ ਸਕਦਾ, ਮਹੀਨੇ 'ਚ ਵੀ ਠੀਕ ਹੋ ਸਕਦਾ।
ਠੀਕ ਹੈ ਜੀ। ਆਪਣੀ ਇਹ ਹਫਤੇ ਦੀ ਦਵਾਈ ਕਿੰਨੇ ਦੀ ਹੈ ਜੀ? ਕਿੰਨੀ ਕੁ ਕੋਸਟਲੀ ਹੈ, ਮਹਿੰਗੀ ਹੈ ਮਤਲਬ?
ਕੋਈ ਜ਼ਿਆਦਾ ਕੋਸਟਲੀ ਨਹੀਂ ਜੀ।
ਠੀਕ ਹੈ ਜੀ।
200 ਰੁਪਏ ਹਫ਼ਤੇ ਦੀ ਦਵਾਈ ਪੈਂਦੀ।
ਹਫਤੇ ਦੀ 200 ਰੁਪਏ ਦੀ। ਠੀਕ ਹੈ ਜੀ। ਤੇ ਮਤਲਬ 2-3 ਹਫ਼ਤਿਆਂ ਦੇ ਵਿੱਚ ਬੰਦਾ ਠੀਕ ਹੋ ਜਾਂਦਾ ਜੀ, ਜੇ ਲਗਾਤਾਰ ਪਰਹੇਜ਼ ਰੱਖ ਕੇ ਖਾਵੇ, ਜਿਵੇਂ ਤੁਸੀਂ ਦੱਸੋਗੇ।
ਹਾਂਜੀ, ਠੀਕ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਡਾਕਟਰ ਸਾਹਿਬ ਇਹ ਦੱਸੋ ਵੀ ਜੋੜਾਂ ਦੇ ਦਰਦ ਦੀ ਦਵਾਈ ਤੁਸੀਂ ਫਿਰ?
ਹਾਂਜੀ। ਜੋੜਾਂ ਜਿਵੇਂ ਗੋਡੇ ਦਰਦ ਕਰਦੇ ਆ, ਲੱਤਾਂ ਦਰਦ ਕਰਦੀਆਂ, ਸਰੀਰ ਦੇ ਵਿੱਚ ਦਰਦ ਹੁੰਦਾ, ਇਸ ਦਾ ਤੇਲ ਵੀ ਤਿਆਰ ਕੀਤਾ ਜਾਂਦਾ, ਦਵਾਈ ਵੀ ਦਿੱਤੀ ਜਾਂਦੀ ਹੈ।
ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਦਵਾਈ ਵੀ ਦਿੱਤੀ ਜਾਂਦੀ ਹੈ। ਮਤਲਬ ਤੁਹਾਨੂੰ ਮਿਲਣਾ ਹੋਵੇ, ਕਿਸੇ ਨੇ ਦਵਾਈ ਲੈਣੀ ਹੋਵੇ ਤਾਂ ਫਿਰ ਤੁਹਾਡਾ ਮੇਨ ਜਿਹੜੀ ਜਗ੍ਹਾ ਹੈ ਵੀ ਉਹ ਕਿੱਥੇ ਤੁਸੀਂ ਦਵਾਈ ਦਿੰਦੇ ਹੋ ਜੀ?
ਪਿੰਡ ਆਪਣਾ ਝਨੀਰ ਹੈ ਜੀ।
ਅੱਛਾ ਜੀ।
ਗੁਰਦੁਆਰਾ ਸਾਹਿਬ ਨੇੜੇ ਮਕਾਨ ਹੈ, ਢਾਲੀ ਵਾਲ ਪੱਤੀ ਵਿੱਚ।
ਠੀਕ ਹੈ ਜੀ।
ਵੈਦ ਬਲਬੀਰ ਸਿੰਘ।
ਜੀ।
ਅਤੇ ਬਾਕੀ ਸਾਡੇ ਟੂਰ ਪ੍ਰੋਗਰਾਮ ਰੱਖੇ ਆ ਜੀ।
ਅੱਛਾ ਜੀ।
ਜਿਵੇਂ 10ਵੀਂ 'ਤੇ ਆਪਣਾ ਪਿਲਸੀਆਂ ਗੁਰੂ ਘਰ,
ਅੱਛਾ ਜੀ, 10ਵੀਂ ਤੇ ਪਿਲਸੀਆਂ ਗੁਰੂ ਘਰ,
9 ਵਜੇ ਤੋਂ 4 ਵਜੇ ਤੱਕ।
9 ਤੋਂ 4।
ਹਾਂਜੀ।
ਠੀਕ ਹੈ ਜੀ।
ਅਤੇ ਨੌਵੀਂ ਲੱਗਦੀ ਹੈ ਜੀ ਆਪਣੇ ਕੁਰੰਗਾਂ ਵਾਲੀ ਕਾਲੇ ਵਾਲੀ ਕੋਲ, ਉੱਥੇ ਬਾਬਾ ਰਾਮਦੇਵ ਦਾ ਮੰਦਿਰ ਹੈ ਜੀ।
ਠੀਕ ਹੈ ਜੀ।
ਉੱਥੇ ਮਿਲਾਂਗੇ ਜੀ ਹਰ ਨੌਵੀਂ।
ਹਰ ਨੌਵੀਂ ਤੇ ਕਾਲਿਆਂ ਵਾਲੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਗੁਰੂ ਘਰ ਤਰਲੋਕੇ ਵਾਲਾ ਜੀ ਹਰ ਸੰਗਰਾਂਦ 'ਤੇ।
ਹਰ ਸੰਗਰਾਂਦ।
ਹਾਂਜੀ, 10 ਤੋਂ 2 ਵਜੇ ਤੱਕ।
ਠੀਕ ਹੈ ਜੀ।
ਹਰ ਮੱਸਿਆ ਮਿਲਦੇ ਆ ਪੱਕਾ ਸ਼ਹੀਦਾਂ ਗੁਰਦੁਆਰਾ।
ਪੱਕਾ ਸ਼ਹੀਦਾਂ ਗੁਰਦੁਆਰਾ, ਇਹ ਕਿੱਥੇ ਹੈ ਜੀ?
ਹਾਂ, ਇਹ ਕਾਲਿਆਂ ਵਾਲੀ 'ਚ ਪੈ ਜਾਂਦਾ ਜੀ।
ਇਹ ਵੀ ਕਾਲਿਆਂ ਵਾਲੀ 'ਚ ਹੈ।
ਹਾਂਜੀ।
ਠੀਕ ਹੈ ਜੀ। ਤੇ
ਅਤੇ ਹਰ ਵੀਰਵਾਰ ਝੰਡਾ ਕਲਾਂ ਗੁਰੂ ਘਰ।
ਹਰ ਵੀਰਵਾਰ ਝੰਡਾ ਕਲਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਐਤਵਾਰ ਰਤਨਗੜ੍ਹ ਰੋਜ਼ਾਂ ਵਾਲੀ ਗੁਰੂ ਘਰ।
ਅੱਛਾ ਜੀ, ਰੋਜ਼ਾਂ ਵਾਲੀ, ਮਤਲਬ ਸਾਡੇ ਏਰੀਏ 'ਚ ਆ ਗਏ ਤੁਸੀਂ।
ਹਾਂਜੀ ਹਾਂਜੀ
ਹਰ ਐਤਵਾਰ ਨੂੰ ਰੋਜ਼ਾਂ ਵਾਲੀ ਗੁਰੂ ਘਰ 'ਚ ਕਿੰਨੇ ਤੋਂ ਕਿੰਨੇ ਜੀ?
ਹਾਂਜੀ ਹਾਂਜੀ ਹਾਂਜੀ। ਸੁਬਾਹ 10 ਤੋਂ 2 ਵਜੇ ਤੱਕ।
ਮਤਲਬ ਜਿਨ੍ਹਾਂ ਨੇ, ਜਿਹੜੇ ਮਰੀਜ਼ਾਂ ਨੇ ਸਾਡੇ ਏਰੀਏ ਦੇ ਮਰੀਜ਼ਾਂ ਨੇ ਆਉਣਾ ਹੋਵੇ, ਉਹ ਤੁਹਾਨੂੰ ਰੋਜ਼ਾਂ ਵਾਲੀ ਮਿਲ ਸਕਦਾ ਫੋਨ ਕਰਕੇ ਆਉਣਾ।
ਹਾਂਜੀ ਹਾਂਜੀ, ਫੋਨ ਕਰਕੇ ਆਉਣਾ।
ਠੀਕ ਹੈ ਜੀ। ਵੀ ਤੁਸੀਂ ਰੋਜ਼ਾਂ ਵਾਲੀ ਸਵੇਰੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
10 ਕੁ ਵਜੇ ਤੋਂ 2 ਕੁ ਵਜੇ ਤੱਕ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਡਾਕਟਰ ਸਾਹਿਬ ਤੁਸੀਂ ਇਹਨਾਂ ਦਾ ਕੋਈ ਪੱਕਾ ਤੁਹਾਡੇ ਕੋਲ ਡੀ ਫਾਰਮੇਸੀ ਵਗੈਰਾ ਕੋਈ ਲਾਇਸੈਂਸ ਵੀ ਹੈ?
ਹਾਂਜੀ, ਉਪਵੈਦ ਦਾ ਕੋਰਸ ਕੀਤਾ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਡਿਗਰੀ ਵੀ ਹੈ, ਰਜਿਸਟ੍ਰੇਸ਼ਨ ਵੀ ਹੈ।
ਅੱਛਾ ਅੱਛਾ ਵੀ ਠੀਕ। ਅੱਛਾ ਅੱਛਾ, ਮਤਲਬ ਤੁਸੀਂ ਆਪ ਤਿਆਰ ਕਰਦੇ ਹੋ ਦਵਾਈਆਂ ਤੇ ਆਪ ਹੀ ਦਿੰਦੇ ਹੋ ਜੀ?
ਹਾਂ, ਕੁਛ ਤਿਆਰ ਆਪ ਵੀ ਕਰੀ ਜਾਂਦੇ ਆ ਜੀ, ਕੁਛ ਬਾਹਰੋਂ ਮਾਰਕੀਟ 'ਚੋਂ ਵੀ ਲਈਆਂ ਜਾਂਦੀਆਂ।
ਮਾਰਕੀਟ ਚੋਂ ਵੀ? ਹਾਂ, ਮਾਰਕੀਟ ਚੋਂ ਲਿਆ ਕੇ ਤਿਆਰ ਕਰਨੀਆਂ ਪੈਂਦੀਆਂ।
ਹਾਂਜੀ, ਜਿਹੜੀਆਂ ਹਾਂ ਅੱਖਾਂ ਵਾਲੀਆਂ ਦਵਾਈਆਂ ਉਹ ਵੀ ਆਪਾਂ ਦਿੰਦੇ ਹਾਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਅੱਖਾਂ ਦੀ ਦਵਾਈ ਵੀ ਦਿੰਦੇ ਹੋ?
ਹਾਂਜੀ ਹਾਂਜੀ।
ਅੱਖਾਂ 'ਚ ਮਤਲਬ ਕੀ ਤਕਲੀਫ ਹੋਵੇ?
ਜਿਵੇਂ ਜਾਲਾ ਹੈ ਜੀ, ਲਾਲੀ ਹੈ, ਪਾਣੀ ਵਗਦਾ, ਖਾਰਸ਼ ਹੈ, ਮੋਤੀਆ ਬਿੰਦ ਉਤਰਿਆ ਆਉਂਦਾ, ਇਹਨਾਂ ਤੇ ਜਿਹੜੇ ਰਿਜ਼ਲਟ ਵਾਲੀਆਂ ਦਵਾਈਆਂ ਉਹ ਲੈ ਜਾਂਦੇ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇੱਕ ਡਾਕਟਰ ਸਾਹਿਬ, ਆਪਣੇ ਸਰੋਤਿਆਂ ਨੂੰ, ਮਰੀਜ਼ਾਂ ਨੂੰ, ਭੈਣਾਂ ਨੂੰ, ਮਾਈਆਂ ਨੂੰ ਇਹ ਦੱਸੋ ਵੀ ਜਿਵੇਂ ਕਿਸੇ ਨੂੰ ਲਕੋਰੀਏ ਦੀ ਸ਼ਿਕਾਇਤ ਹੋ ਜਾਂਦੀ ਹੈ ਵੀ ਉਹ ਕਿੰਨਾ ਕੁ ਦੇਰ ਦਵਾਈ ਖਾਣੀ ਪੈਂਦੀ ਹੈ ਜੀ?
ਮੇਨ ਗੱਲ ਡਾਕਟਰ ਸਾਹਿਬ, ਇੱਕ ਤਾਂ ਪਰਹੇਜ਼ ਹੈ ਜੀ, ਗਰਮ ਚੀਜ਼ਾਂ, ਤਲੀਆਂ ਚੀਜ਼ਾਂ, ਇਹਨਾਂ ਤੋਂ ਜ਼ਿਆਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਬਾਕੀ ਬੀਬੀਆਂ ਨੂੰ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਵਾਸਤੇ ਆਪਾਂ ਦਵਾਈ ਦਿੰਦੇ ਹਾਂ, ਖੁਦ ਤਿਆਰ ਕਰਦੇ ਹਾਂ ਲਕੋਰੀਏ 'ਤੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਬਾਕੀ ਮੇਰੀ ਸਰੋਤਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੋ ਵੀ ਦਵਾਈ ਲੈਂਦੇ ਆ, ਮੇਨ ਚੀਜ਼ ਪਰਹੇਜ਼ ਹੈ।
ਜੀ। ਹਾਂਜੀ। ਪਰਹੇਜ਼ ਹੈ ਜੀ, ਪਰਹੇਜ਼ ਵੱਡਾ।
ਜਿੰਨਾ ਉਹ ਪਰਹੇਜ਼ ਕਰਨਗੇ ਉਹ ਆਪਣੇ ਆਪ ਠੀਕ ਰਹਿਣਗੇ, ਚਾਹੇ ਡਾਕਟਰ ਸਾਹਿਬ ਤੋਂ ਅੰਗਰੇਜ਼ੀ ਦਵਾਈ ਲਓ, ਚਾਹੇ ਵੈਦ ਤੋਂ ਦੇਸੀ ਦਵਾਈ ਲਓ।
ਹਾਂਜੀ। ਜੀ। ਠੀਕ ਹੈ ਜੀ।
ਮੇਨ ਚੀਜ਼ ਜਿਵੇਂ ਡਾਕਟਰ ਸਾਹਿਬ ਜਾਂ ਵੈਦ ਜੀ ਦੱਸਦੇ ਆ, ਉਹਨਾਂ ਦੇ ਮੁਤਾਬਕ ਪਰਹੇਜ਼ ਦੇ ਉਹ ਦਵਾਈ ਲਈ ਜਾਵੇ ਤਾਂ ਪੇਸ਼ੈਂਟ ਜਲਦੀ ਠੀਕ ਹੋ ਜਾਂਦਾ।
ਪਰਹੇਜ਼ ਦੱਸਦੇ ਆ, ਪਰਹੇਜ਼। ਠੀਕ ਹੈ, ਮਤਲਬ ਦਵਾਈਆਂ ਨਾਲੋਂ ਪਰਹੇਜ਼ ਵੱਧ ਕੰਮ ਕਰਦਾ ਜੀ।
ਪਰਹੇਜ਼ ਵੱਧ ਕੰਮ ਕਰਦਾ ਹੈ।
ਠੀਕ ਹੈ ਜੀ, ਇਹ ਤੁਸੀਂ ਬਹੁਤ ਵਧੀਆ ਗੱਲ ਕਹੀ ਡਾਕਟਰ ਸਾਹਿਬ।
ਹਾਂਜੀ। ਹਰੀਆਂ, ਜਿਵੇਂ ਕਿ ਅੱਜ ਕੱਲ੍ਹ ਹਰੀਆਂ ਸਬਜ਼ੀਆਂ, ਉਹਦੇ 'ਚ ਖੀਰਾ ਆ ਗਿਆ, ਹੋਰ ਚੀਜ਼ਾਂ, ਸਲਾਦ ਵਗੈਰਾ, ਇਹ ਵੱਧ ਤੋਂ ਵੱਧ ਯੂਜ ਕੀਤਾ ਜਾਵੇ।
ਹਾਂਜੀ। ਜੀ। ਠੀਕ ਹੈ ਜੀ। ਅੱਛਾ ਜੀ, ਠੀਕ।
ਹਾਂਜੀ। ਜਿਵੇਂ ਖਾਣਾ ਖਾਂਦੇ ਹਾਂ, ਰੋਟੀ ਬਹੁਤ ਘੱਟ ਖਾਓ, ਹਿਸਾਬ ਨਾਲ ਖਾਓ ਅਤੇ ਲਿਕੁਇਡ ਚੀਜ਼ਾਂ ਵੱਧ ਲਓ।
ਹਾਂਜੀ। ਠੀਕ ਹੈ ਜੀ। ਹਾਂ, ਲਿਕਵਿਡ।
ਹਾਂਜੀ, ਲਿਕੁਇਡ ਚੀਜ਼ਾਂ, ਸਲਾਦ, ਇਹ ਮਤਲਬ ਬਹੁਤ ਬਿਮਾਰੀਆਂ ਨੂੰ ਠੀਕ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇੱਕ ਡਾਕਟਰ ਸਾਹਿਬ ਇਹ ਦੱਸੋ ਵੀ ਆਪਣੇ ਸਰੋਤਿਆਂ ਨੂੰ ਤੰਦਰੁਸਤੀ ਰਹਿਣ ਦਾ ਰਾਜ਼ ਕੀ ਹੈ ਜੀ?
ਡਾਕਟਰ ਸਾਹਿਬ, ਇਹ ਹੈ ਜੀ, ਸਵੇਰ ਦੇ ਟਾਈਮ ਜਲਦੀ ਜੋ ਸਰੋਤੇ ਆ ਆਪਣੇ ਭੈਣ ਭਾਈ, ਇਹ ਸਵੇਰੇ ਜਲਦੀ ਉੱਠਣ,
ਜੀ। ਜੀ। ਠੀਕ ਹੈ ਜੀ।
ਆਪਣਾ ਹੱਥ ਮੂੰਹ ਧੋ ਕੇ, ਕੁਰਲਾ ਕਰਕੇ, ਬੁਰਸ਼ ਕਰਕੇ, ਨਹਾ ਧੋ ਕੇ ਫਰੈਸ਼ ਹੋਣ, ਥੋੜ੍ਹੀ ਬਾਹਰ ਦੀ ਸੈਰ ਕੀਤੀ ਜਾਵੇ, ਜੋ ਕਿ ਤਾਜ਼ੀ ਹਵਾ ਹੁੰਦੀ ਹੈ, ਹਰੇ ਬਾਈ ਮੱਥੇ ਲੱਗਦੀ ਹੈ, ਉਹਦੇ ਕਰਕੇ ਸਾਡਾ ਜਿਹੜਾ ਚਿਹਰਾ ਹੈ, ਸਰੀਰ ਹੈ, ਉਹ ਤੰਦਰੁਸਤ ਰਹੂਗਾ।
ਠੀਕ। ਜੀ। ਜੀ। ਸੈਰ ਕੀਤੀ ਜਾਵੇ, ਠੀਕ ਹੈ ਜੀ। ਹਾਂਜੀ। ਜੀ ਜੀ। ਹਾਂਜੀ। ਜੀ।
ਥੋੜ੍ਹੀ ਅਸੀਂ ਸੈਰ ਕਰਾਂਗੇ, ਉਹਦੇ ਨਾਲ ਸਾਡੇ ਅੰਗ ਪੈਰ ਖੁੱਲ੍ਹਦੇ ਆ ਅਤੇ ਉਸ ਕਰਕੇ ਥੋੜ੍ਹਾ ਯੋਗਾ ਜਾਂ ਕਸਰਤ ਕਰੀ ਜਾਵੇ, ਉਹਦੇ ਕਰਕੇ ਸਾਨੂੰ ਬਿਮਾਰੀਆਂ ਤੋਂ ਬਹੁਤ ਲਾਭ ਮਿਲ ਸਕਦਾ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ, ਠੀਕ ਹੈ ਜੀ।
ਟਾਈਮ ਹੈ ਜਿਹੜਾ ਖਾਣਾ ਅਸੀਂ ਖਾਂਦੇ ਹਾਂ, ਉਸ ਨੂੰ ਚਬਾ ਕੇ ਖਾਣਾ ਚਾਹੀਦਾ।
ਹਾਂਜੀ। ਹਾਂਜੀ। ਰੋਟੀ ਚਬਾ ਕੇ, ਠੀਕ ਹੈ।
ਹਾਂਜੀ। ਅਤੇ ਸ਼ਾਮ ਦੇ ਟਾਈਮ ਸਾਨੂੰ ਸਲਾਦ ਜ਼ਰੂਰ ਲੈਣਾ ਚਾਹੀਦਾ।
ਅੱਛਾ, ਰੋਟੀ ਦੇ ਨਾਲ ਮਤਲਬ ਸਲਾਦ ਜ਼ਰੂਰ ਹੋ, ਉਹ ਪੇਟ ਦੀ ਸਫਾਈ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਜਿਵੇਂ ਪਿਆਜ਼ ਆ, ਪਿਆਜ਼ ਜ਼ਰੂਰੀ ਹੈ। ਜੇ ਇੱਕ ਪਿਆਜ਼ ਛੋਟਾ ਸਵੇਰੇ ਲਿਆ ਜਾਵੇ, ਇੱਕ ਸ਼ਾਮ ਨੂੰ ਲਿਆ ਜਾਵੇ, ਬਹੁਤ ਠੀਕ ਹੈ ਜੀ।
ਠੀਕ ਹੈ ਜੀ। ਵਾਹ ਜੀ ਵਾਹ, ਠੀਕ।
ਦੂਜੀ ਗੱਲ, ਜੇ ਕਿਸੇ ਨੂੰ ਗਰਮਾਇਸ਼ ਹੈ ਪੇਟ 'ਚ, ਮਿਹਦੇ 'ਚ, ਲੀਵਰ 'ਚ, ਤਾਂ ਉਸ ਵਾਸਤੇ ਜੋ ਪੁਦੀਨਾ ਹੈ ਅਤੇ ਹਰਾ ਧਨੀਆ, ਇਹਦੀ ਚਟਨੀ ਲਈ ਜਾਵੇ, ਉਹ ਮਿਹਦੇ ਦੀ ਗਰਮਾਇਸ਼ ਕੱਢਦਾ ਜੀ।
ਹਾਂਜੀ ਹਾਂਜੀ। ਜੀ। ਹਾਂਜੀ। ਜੀ। ਠੀਕ ਹੈ ਜੀ। ਮਿਹਦੇ ਦੀ ਗਰਮੈਸ਼ ਵਾਸਤੇ, ਠੀਕ।
ਹਾਂਜੀ। ਜੇ ਕਿਸੇ ਤੋਂ ਚਟਨੀ ਨਹੀਂ ਬਣਦੀ ਤਾਂ ਉਹ ਪੁਦੀਨੇ ਦੀਆਂ ਹਰੀਆਂ ਪੱਤੀਆਂ ਉਹ ਸਲਾਦ ਤੌਰ 'ਤੇ ਖਾਣੇ ਨਾਲ ਖਾ ਸਕਦਾ, ਉਹਨਾਂ ਨੂੰ ਬਹੁਤ ਲਾਭ ਮਿਲੇਗਾ ਜੀ।
ਜੀ। ਠੀਕ ਹੈ ਜੀ। ਵਾਹ ਜੀ ਵਾਹ, ਠੀਕ ਹੈ ਜੀ।
ਹਾਂਜੀ ਡਾਕਟਰ ਸਾਹਿਬ, ਸਾਡਾ Jap Tv 1313 ਚੈਨਲ ਦਾ ਬਹੁਤ ਧੰਨਵਾਦ ਹੈ ਜੋ ਕਿ ਸਾਡੇ ਛੋਟੇ ਡਾਕਟਰ ਜਾਂ ਵੈਦਾਂ ਨੂੰ ਵੱਡੇ ਚੈਨਲ ਨਹੀਂ ਦਿਖਾ ਸਕਦੇ।
ਜੀ, ਜੀ ਹਾਂਜੀ।
ਛੋਟੇ ਚੈਨਲ ਸਾਡੇ ਪਿੰਡਾਂ ਦੇ ਵਿੱਚ ਇਹ ਆਵਾਜ਼ ਪਹੁੰਚਾਉਂਦੇ ਆ, ਲੋਕਾਂ ਤੱਕ ਬਾਤ ਪਹੁੰਚਾਉਂਦੇ ਆ।
ਜੀ ਲੋਕਾਂ ਤੱਕ। ਹਾਂਜੀ। ਜੀ।
ਸਾਡਾ ਬਹੁਤ ਬਹੁਤ ਇਹਨਾਂ ਦਾ ਚੈਨਲ ਟੀਵੀ Jap Tv 1313 ਦਾ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਵੈਦ ਸਾਹਿਬ।
ਬਹੁਤ ਬਹੁਤ ਧੰਨਵਾਦ।
ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਤੇ ਰਾਤ ਦੁੱਗਣੀ ਤਰੱਕੀ ਬਖਸ਼ੇ ਜੀ ਤੇ ਲੰਬੀਆਂ ਉਮਰਾਂ ਕਰੇ ਵੀਰ ਜੀ।
ਹਾਂਜੀ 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 ਹਾਂਜੀ, ਪਰਮਾਤਮਾ ਤੁਹਾਨੂੰ ਵੱਧ ਤੋਂ ਵੱਧ ਚੈਨਲ ਤੇ ਪਰਮਾਤਮਾ ਖੁਸ਼ੀ ਬਖਸ਼ੇ ਅਤੇ ਪਰਿਵਾਰ ਸਮੇਤ ਸਾਰਿਆਂ ਨੂੰ ਜੋ ਤੁਸੀਂ ਆਵਾਜ਼ ਪਹੁੰਚਾਉਂਦੇ ਹੋ, ਬਹੁਤ ਬਹੁਤ ਧੰਨਵਾਦ।
ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।